ਐਂ ਹੁੰਦਾ ਘਰੋਂ ਨਿਕਲਣਾ ਜੇ ਇੱਕ ਵਾਰੀ ਖੇਚਲ ਜਿਹੀ ਲੱਗਦੀ ਹੁੰਦੀ ਆ ਬੰਦੇ ਨੂੰ, ਹੈ ਨਾ। ਜਦੋਂ ਨਿਕਲ ਪੈਂਦਾ ਫੇਰ ਤਾਂ ਜਿੰਨਾ ਟਾਈਮ ਮੁੜਦੇ ਨਹੀਂ ਘਰੇ, ਦਿਨ ਰਾਤ ਇੱਕ ਜਿਹਾ ਹੀ ਹੋਇਆ ਹੁੰਦਾ। ਹੁਣ ਦੇਖ ਲਓ ਵੀ ਜਿਉਂ ਤੁਰੇ ਉੱਥੋਂ ਦੋਏ ਰਾਤਾਂ ਪਈਆਂ, ਇੱਕ ਹੀ ਕੰਟੀਨਿਊ ਆ ਜੀ। ਬਸ ਉਹੀ ਇੱਕ ਦਿਲ ਜਿਹਾ ਨਹੀਂ ਕਈ ਵਾਰੀ ਸ਼ਰਾਰਤ ਕਰਨ ਨੂੰ ਕਰਦਾ ਹੁੰਦਾ ਵੀ ਲਗਾਤਾਰ ਚੱਲਣਾ ਬਈ। ਜਿਉਂ ਤੁਰੇ ਉੱਥੋਂ ਤੇ ਸਿੱਧੀ ਧੁਰ ਲਿਆ ਕੇ ਗੱਡੀ ਰੋਕੀ ਆ। ਤਕਰੀਬਨ ਟੋਟਲ ਕਾਊਂਟ ਕਰਿਆ ਸੀ ਮੈਂ 36 ਜਾਂ 37 ਘੰਟੇ ਲੱਗੇ ਹੋਣਗੇ 1400 ਕਿਲੋਮੀਟਰ ਨੂੰ। ਬਸ ਉਹੀ ਇਹ ਕਿਹੜਾ ਮੰਡੀ ਕਰਾਉਣੀ ਸੀ, ਸਾਈਕਲ ਹੀ ਆ। ਬਸ ਆ ਗਏ, ਪਹੁੰਚ ਗਏ ਜਾਣੀ। 7:45 ਹੋ ਗਏ ਹੁਣ ਮੇਰੇ ਖਿਆਲ ਆ। ਇਹਨਾਂ ਦੀ ਕੋਸ਼ਿਸ਼ ਆ ਵੀ ਨੋ ਐਂਟਰੀ ਤੋਂ ਪਹਿਲਾਂ ਪਹਿਲਾਂ ਕੱਢ ਦੇਣ ਗੱਡੀ, ਤੇ ਲਾਹੀ ਜਾਂਦੇ ਆ। ਬਾਕੀ ਆ ਬਾਜ਼ਾਰ ਵੀ ਤੰਗ ਜਿਹਾ ਹੀ ਆ, ਬੜੀ ਔਖੀ ਗੱਡੀ ਲੱਗੀ ਆ। ਇੱਕ ਇਹਦਾ ਨਾ ਉਹ ਜਿਹੜਾ ਟੀਕੇ ਉਹ ਕਹਿੰਦੇ ਹੁੰਦੇ ਆ ਤੇਲ ਆਉਂਦਾ ਇੰਜਣ ਪਾਉਣੇ ਆ, ਉਹ ਲੀਕ ਹੁੰਦਾ ਕਈ ਜਗ੍ਹਾ ਤੋਂ। ਜਾ ਕਿੱਧਰ ਚੱਲਿਆ ਹੈਂ? ਅੱਛਾ, ਦੁਕਾਨ ਚੱਲਿਆ। ਇਹ ਵੀ ਨਾ ਜਵਾਕ ਹੀ ਆ, ਜਿਵੇਂ 5 ਰੁਪਈਏ ਨਹੀਂ ਲੈ ਕੇ ਆਏ ਭੱਜ ਜਾਂਦਾ ਹੁੰਦਾ, ਇਹ ਐਂ ਕਰਦਾ ਰਹਿੰਦਾ ਜਿੱਥੇ ਖੜਦੇ ਆ। ਤੇ ਹੁਣ ਪੈਸੇ ਟੁੱਟੇ ਨਹੀਂ ਸੀ, ਮੈਂ ਕਿਹਾ ਵੀ ਜਾ ਕੇ ਤੂੰ ਸਕੈਨਰ ਪਾ ਦੀ ਮੈਨੂੰ WhatsApp, ਮੈਂ ਕਰ ਦਿੰਦਾ। ਲਓ ਜੀ, 8:45 ਹੋਏ ਤੇ ਗੱਡੀ ਹੋ ਗਈ ਕਲੀਅਰ, ਹੁਣ ਨਿਕਲਣ ਲੱਗੇ ਆ। ਇਹ ਮਿੱਤਰ ਪਿਆਰਾ ਸਾਨੂੰ ਛੱਡੂਗਾ ਹੁਣ, ਮਿਲਣਾ ਬਾਊ ਜੀ ਨੂੰ ਮੈਂ। ਠੀਕ ਹੈ, ਚਲੋ thank you. ਲਓ ਜੀ ਮਿੱਤਰੋ ਪਿਆਰਿਓ, ਖਾਲੀ ਹੋ ਗਈ, 8:45 ਹੋ ਗਏ ਤੇ ਹੁਣ ਆ ਚਾਹ ਪੀ ਰਹੇ ਆ। ਚਾਹ ਪੀ ਕੇ ਬਾਅਦ ਨਿਕਲਦੇ ਆ, ਕਿਉਂਕਿ ਮਾਰਕੀਟ ਰਾਸ ਹੋ ਜਾਣਾ, ਭਰ ਜਾਣੀ ਆ ਜਦ ਨੂੰ ਗੱਡੀ। ਹੁਣ ਤਾਂ ਚੱਲ ਸਿੱਧੀ ਉਹ ਨਿਕਲਣੀ ਆ। ਭਲਵਾਨ ਕਹਿੰਦਾ ਚਾਹ ਘੱਟ ਆ, ਸਟੀਲ ਦਾ ਗਲਾਸ ਚੱਕਣ ਗਿਆ। ਆ ਗਿਆ ਇਹ, 4-5 ਕੱਪ ਪਵਾਊ ਹੁਣ। डलवा ले, कितना डालना है, क्या लेके आया है?
ਪਾਣੀ ਲੈ ਕੇ ਆਇਆ।
ਅੱਛਾ।
ਸੱਟ ਲੱਗ ਗਈ ਸਵੇਰੇ।
ਅੱਛਾ, ਇਹ ਲੱਗਣੀ ਸੀ ਕਾਕਾ ਜੀ, ਜਦੋਂ ਬੱਤੇ ਦੇ ਥੱਲੇ ਹੱਥ ਰੱਖ ਕੇ ਝਟਕਾ ਮਾਰੋਗੇ ਨਾ, ਇਹ ਉੱਤੇ ਹੀ ਡਿੱਗਦਾ ਹੁੰਦਾ। ਪਵਾਓ।
ਪੈਣਾ ਨਹੀਂ ਸੀ ਨਾ, ਫਿਰ ਮੈਨੂੰ ਪਾਉਣਾ।
ਪਵਾਓ ਚਾਹ।
ਖਾਈ ਕੇ ਲੱਗੀ ਖਾਈ ਸੇ।
वहीं पे, जहाँ पे, हाँ, बत्ते से। एक डाल दो, दो डाल दो, अमली बंदे का वो खिड़ता नहीं है। ਲਓ ਵੀ ਮਿੱਤਰੋ ਪਿਆਰਿਓ, ਇਹ ਬੁਰਹਾਨਪੁਰ ਵਾਲਾ ਰੋਡ ਤਕਰੀਬਨ ਹੁਣ ਕਾਫੀ ਪਰਸੈਂਟ ਕੰਪਲੀਟ ਹੋ ਗਿਆ।
ਲੱਗਦਾ ਮੈਨੂੰ ਵੀ ਇਹ 5-4 ਮਹੀਨੇ 'ਚ, ਹਾਂ ਉਹ ਟਨਲ ਦਾ ਕੰਮ ਹੋ ਸਕਦਾ ਵੀ ਜਿਹੜਾ ਚੁਰਲ ਘਾਟ ਵਾਲਾ ਉਹ ਲੰਬਾ ਚੱਲੇ ਥੋੜ੍ਹਾ ਜਿਹਾ, ਯਾਨੀ ਬਾਕੀ ਦਾ ਰੋਡ ਬੜੀ ਤੇਜ਼ੀ ਨਾਲ ਪਿਛਲੇ ਸਾਲ ਤੋਂ ਇਸ ਤੱਕ ਬੜੀ ਤੇਜ਼ੀ ਨਾਲ ਬਣ ਰਿਹਾ। ਤਕਰੀਬਨ ਮੇਰੇ ਹਿਸਾਬ ਨਾਲ ਅੱਧਿਓਂ ਪੌਣਾ ਕਰੋੜ ਤਾਂ ਤਕਰੀਬਨ ਕੰਪਲੀਟ ਹੋ ਹੀ ਗਿਆ। ਟ੍ਰੈਫਿਕ ਛੱਡਣ ਵੀ ਲੱਗ ਗਏ ਹੁਣ ਦੋਨੇ ਸਾਈਡ। ਨਜ਼ਾਰਾ ਤਾਂ ਉਦਾਂ ਹੀ ਵੱਜਣਾ ਜਿੱਦਾਂ ਇਹ ਦੇਖ ਲਿਓ ਵੀ ਆਹ 6 ਲੇਨ ਰੋਡ, ਫੇਰ ਪਤਾ ਲੱਗਿਆ ਕਰੂ ਵੀ ਬੁਰਹਾਨਪੁਰੋਂ ਗੱਡੀ ਛੱਡੀ ਤੇ 4 ਘੰਟਿਆਂ 'ਚ ਇੰਦੌਰ। ਹੁਣ ਜਿਹੜੀ 10 ਘੰਟੇ ਖਾਂਦੀ ਸੀ ਨਾ, ਤੇ ਰੋਡ ਤਕਰੀਬਨ ਕੰਪਲੀਟ ਹੋਣ ਵਾਲਾ ਹੀ ਆ। ਹਾਂ ਟੋਲ ਤਾਂ ਪੈਣਗੇ ਮੈਨੂੰ ਲੱਗਦਾ 1 ਤੋਂ 2, ਪਰ ਉਹ ਨਜ਼ਾਰਾ ਵੀ ਆਇਆ ਕਰੂ। ਆ ਜਿੱਥੇ ਇੱਕ ਧਰਮ ਨਾਲ ਨਾ ਗੱਡੀ ਦੋਨੇ ਰੋਡ ਚੱਲਦੇ ਨੇ, ਆਹ ਗੱਡੀ ਫਿਰ ਪੈਰ ਨਹੀਂ ਧਰਾਉਂਦੀ ਐਕਸੀਲੇਟਰ ਤੇ, ਐ ਹਵਾ ਨੂੰ ਗੱਠਾਂ ਦਿੰਦੀ ਜਾਂਦੀ ਆ। ਫਿਰ ਆ ਵੀ ਨਾ ਉਹ ਛੰਡ ਕੱਢੀ ਤੁਰੇ ਆਉਂਦੇ ਆ ਬੁਰਹਾਨਪੁਰ ਵਾਲੇ ਰੋਡ ਤੇ। ਇਹ ਵੀ ਇੱਕ ਜਦੋਂ ਇਹ ਪੁੱਲ ਤਿਆਰ ਹੋਣਾ ਨਾ, ਇੱਕ ਉਹ ਰੋਡ ਬਣ ਜਾਣਾ ਵੀ ਬੰਦਾ ਇਹ ਸਫ਼ਰ ਨੂੰ ਮਿਸ ਕਰਿਆ ਕਰੂ, ਜਿਹੜੇ ਹਿਸਾਬ ਨਾਲ ਬਣ ਰਿਹਾ ਅੰਦਰ ਕੱਟ ਕੇ ਪਹਾੜੀਆਂ। ਹਾਂ ਕੁਛ ਜਗ੍ਹਾ ਤੇ ਬਾਈਪਾਸਾਂ ਕਰਕੇ ਥੋੜ੍ਹੀ ਜਿਹੀ ਦੂਰੀ ਵਧੂਗੀ ਵੀ, ਕਈ ਸ਼ਹਿਰ ਮਤਲਬ ਉੱਤੋਂ ਦੀ ਘੁਮਾ ਤੇ, ਕੁਛ ਜਗ੍ਹਾ ਤੇ ਘਟੂਗੀ ਵੀ। ਤੇ ਜਿਹੜਾ ਇੱਥੇ ਵਿੱਚ ਤੰਗੀ ਆਉਂਦੀ ਸੀ ਨਾ, ਕਈ ਕਈ ਬਾਜ਼ਾਰਾਂ 'ਚ ਤਾਂ 2-3 ਬਾਜ਼ਾਰ ਇਹੋ ਜਿਹੇ ਆਉਂਦੇ ਸੀ ਹੁਣ ਜਿਨ੍ਹਾਂ ਦਾ ਵਿੱਚ ਦੀ ਗੱਡੀ ਐ ਪੂਰੀ ਪੂਰੀ ਲੰਘਦੀ ਸੀ ਨਾ, ਰਿਸਕੀ ਹੁੰਦਾ ਸੀ ਕੰਮ ਜਦੋਂ ਆਪਾਂ ਬੁਰਹਾਨਪੁਰ ਨੂੰ ਚੱਲਦੇ। ਤੇ ਹੁਣ ਤਾਂ ਦੇਖੋ ਤਾਂ ਸਹੀ ਨਜ਼ਾਰਾ ਹੀ ਵੱਜਦਾ ਰੋਡਾਂ ਦਾ। ਤੇ ਹੁਣ ਤਾਂ ਗੱਡੀ ਨੂੰ ਕੰਟਰੋਲ ਰੱਖਣੀ ਹੀ ਪੈਂਦੀ ਆ, ਪਹਿਲਾਂ ਗੱਡੀ ਇੱਥੇ ਤੁਰਦੀ ਨਹੀਂ ਸੀ ਹੁੰਦੀ। ਤੇ ਕੇਲੇ ਦਾ ਤਾਂ ਹੁਣ ਫੋਨ ਲਾਈ ਜਾਂਦੇ ਆ ਵਪਾਰੀ, ਕੇਲਾ ਆਪਾਂ ਭਰਨਾ ਨਹੀਂ ਹੈਗਾ ਇਸ ਵਾਰ, ਬਸ ਬਥੇਰਾ ਢੋ ਲਿਆ 2-2.5 ਸਾਲ, ਧੱਕਾ ਕਰਨ ਦਾ ਗੱਡੀ ਨਾਲ ਕੋਈ ਫਾਇਦਾ ਨਹੀਂ। ਉੱਥੇ ਕੀ ਕਹਾਣੀ ਆ ਜਾਂਦੀ ਆ, ਬੜਾ ਪੂਰਾ ਜਿੰਨਾ ਕੁ ਬੰਦਾ ਵੱਧ ਦਾ ਲਾਲਚ ਕਰਦਾ ਉੱਥੇ ਹੀ ਆ ਜਾਂਦਾ। ਕੇਲੇ ਦਾ ਹੁਣ ਚੱਲਦਾ 52,000 ਰੇਟ, ਤੇ ਉਹਦੇ ਜੇ ਆਪਾਂ ਲਾਈਏ ਵੀ 15-14 ਟਨ ਦੀ ਗਾਰੰਟੀ ਹੁੰਦੀ ਆ, ਤੇ 15 ਕੁ ਟਨ ਗੱਡੀ 'ਚ ਮਾਲ ਪੈਂਦਾ, ਸਮਝ ਲਓ ਵੀ 15 5 75 77 78 ਹਜ਼ਾਰ ਰੁਪਏ ਦਾ ਬਣੂਗਾ, ਤੇ 7-8 ਹਜ਼ਾਰ ਇੱਥੇ ਲੇਬਰ ਲੂਬਰ ਪੈ ਜਾਂਦੀ ਆ ਆਪਾਂ ਨੂੰ, ਹਨਾ। 2500 ਉੱਧਰ ਡਾਲਾ ਹੁੰਦਾ, 10,000 ਤਾਂ ਇਹੀ ਗਿਆ। ਜੇ ਆਪਾਂ 75 76 'ਚ ਗੱਡੀ ਲਾਉਨੇ ਆ, 10,000 ਇਹ ਗਿਆ, ਸਮਝ ਲਓ 66 ਰਹਿ ਗਿਆ। 66 ਚੋਂ ਫਿਰ ਬਈ 10,000 ਦਾ ਗੱਡੀ ਡੀਜ਼ਲ ਵੱਧ ਖਾ ਜਾਂਦੀ ਆ ਕਿਉਂਕਿ ਓਵਰਲੋਡ ਤੇ, ਮਗਰ ਰਹਿ ਗਿਆ 56। ਜਿਹੜਾ ਉਹ 6,000 ਰਹਿ ਗਿਆ, 6 ਦੇ ਸਮਝ ਲਓ ਟੋਲ ਡਬਲ ਹੋ ਜਾਂਦੇ ਆ।
6 ਦੇ ਨਹੀਂ 5 ਦੇ ਤਾਂ ਲੱਗਣਗੇ ਹੀ। ਚਲੋ ਮਗਰ ਰਹਿ ਗਿਆ 50, 50 ਚੋਂ ਫਿਰ RTO ਵੀ ਉਹਦੇ ਕਹਿਣ ਨੂੰ ਉਹੀ ਬਣ ਜਾਂਦੇ ਆ। ਫਿਰ ਇੱਕ ਤਾਂ ਉਹ ਜਿਵੇਂ ਕਿਸ਼ਨਗੜ੍ਹ ਆ ਜਾਂ ਇੱਕ ਉਰੇ ਮਿਲਦਾ ਹੁੰਦਾ ਜਿਹੜਾ, ਉਹ ਪਤੰਦਰ ਦੇ 500 ਤਾਂ ਘੱਟੋ ਘੱਟ ਹੀ ਆ ਕੇਲੇ ਵਾਲੀ ਗੱਡੀ ਤੋਂ, ਇਹ ਨਹੀਂ 1000 ਵੀ ਲੈ ਜਾਂਦੇ ਆ ਕਈ। ਕੇਰਿਆਂ ਤਾਂ ਕਮਾਲ ਹੀ ਹੋ ਗਈ ਸੀ, ਪਿਛਲੇ ਸਾਲ 2000 ਵੀ ਲੈ ਗਿਆ ਸੀ ਪਤੰਦਰ। ਤੇ ਇਸ ਕਰਕੇ ਕਹਾਣੀ ਤਾਂ ਉਹੀ 40 45 ਤੇ ਆ ਰਹਿਣੀ ਹੁੰਦੀ ਹੈ। ਸੋ ਉਹਦੇ ਨਾਲੋਂ ਫਿਰ ਧੱਕਾ ਕਰਨ ਨਾਲੋਂ ਗੱਡੀ ਅੰਡਰਲੋਡ ਹੀ ਕਿਉਂ ਨਾ ਚਲਾਓ, ਠੀਕ ਹੈ ਨਾ। ਨਾ ਬਾਈ TQ ਹੋ ਗਿਆ ਲੀਕ, ਐਡੀ ਔਖੀ ਗੱਡੀ ਲੱਗੀ ਸਵੇਰੇ ਉਹ ਗਲੀ 'ਚ, ਉਹ ਗੱਡੇ ਵਾਲਾ ਹੀ ਕੰਮ ਹੋ ਗਿਆ। ਮੋੜ ਮੋੜ ਅੱਗੇ ਪਿੱਛੇ ਅੱਗੇ ਪਿੱਛੇ, ਇੱਕ ਸੀ ਜਗ੍ਹਾ ਪੂਰੀ ਪੂਰੀ ਜਮਾਂ ਹੀ। ਫੇਰ ਹੁਣ ਤੁਰਨ ਵੇਲੇ ਪਾਇਆ ਇੱਕ ਅੱਜ ਹੋਰ ਚੀਜ਼ ਪਾ ਕੇ ਦੇਖੀ ਆ, ਉਹ ਕਿਹੜੀ ਪਾਈ ਆ? ਐਡ ਔਨ ਆ ਨਾ, ਡੀਜ਼ਲ 'ਚ ਐਡ ਔਨ ਪਾ ਕੇ ਦੇਖਿਆ ਵੀ ਇਹਦੇ ਨਾਲ ਮੁਗਲੈਲ ਕਹਿੰਦੇ ਹੁੰਦੇ ਆ। ਵੈਸੇ ਇੱਕ ਦੋ ਬੰਦਿਆਂ ਨੂੰ ਪੁੱਛਿਆ ਸੀ, ਕਹਿੰਦੇ ਯਾਰ ਮੁਗਲੈਲ ਦੀ ਬਜਾਏ ਜਿਹੜਾ ਕੰਪਨੀ ਦਾ ਆਉਂਦਾ ਸਪੈਸ਼ਲ ਵੀ ਉਹ ਪਾ ਕੇ ਦੇਖੋ। ਉਹ ਪਾਇਆ ਪਹਿਲੀ ਵਾਰੀ ਆ, ਦੇਖਦੇ ਆ ਕੀ ਚੇਂਜ। ਕਹਿੰਦੇ ਪਿਕਅਪ ਵਗੈਰਾ ਵਧੀਆ ਬਣਦੀ ਆ, ਬਾਕੀ ਹੁਣ ਥੋੜ੍ਹਾ ਜਿਹਾ ਚੱਲ ਕੇ ਪਤਾ ਲੱਗੂਗਾ ਨਾ। ਤੇ ਬਾਕੀ ਮਿੱਤਰ ਪਿਆਰੋ ਤੁਸੀਂ ਜ਼ਿਆਦਾ ਜਾਣਕਾਰ ਹੋ, ਦੱਸਿਓ ਜਾਣਕਾਰੀ ਵੀ ਇਹਦੇ ਵਿੱਚ ਕਦੇ ਕਦਾਈ ਬੰਦਾ ਟੈਂਕੀ ਫੁੱਲ ਦੇ ਵਿੱਚ ਮੁਗਲੈਲ ਜਾਂ ਐਡ ਔਨ ਪਾ ਸਕਦਾ, ਜੇ ਪਾ ਸਕਦਾ ਤਾਂ ਇਹਦੇ ਕੀ ਫਾਇਦੇ ਹੁੰਦੇ ਆ ਜਾਂ ਕੋਈ ਨੁਕਸਾਨ ਹੁੰਦਾ ਇਹਦਾ।